ਅ ਸਕਨੇਡ ਅ ਮੇਰੇ ਮਮਾ ਕਿ ਕਿੰਨੀ ਉਮਰ ਸੀ 60 ਸਾਲ ਪੀ ਲਾ ਮੇਰੇ ਮਮਾ ਕਿ ਮੇਰੇ ਮਮਾ ਕਹਿੰਦੇ ਹਾਂ ਖੋਜ ਲੈਣਾ ਖੋਜ ਲੈਣਾ ਕੰਮ ਬਿੱਤੇ ਜਾ ਰਹੀਆਂ 9 ਵਜੇ ਗਈ ਹੋਈ ਮੇਰੀ ਮਮਾ ਮੁੜ ਕੇ ਨਹੀਂ ਆਈ ਮੈਨੂੰ ਮੈਨੂੰ ਫਿਰ 4 ਵਜੇ ਫੋਨ ਆਇਆ ਗੰਦੀ ਰਚਨਾ ਦੁੱਧ ਪੁਆਲੀ ਮੈਨੂੰ ਚਾ ਵੀ ਨਹੀਂ ਆ ਕਿੱਥੇ ਵੀ ਆ ਜੂਗੀ ਮੈਂ ਉਸ ਤੋਂ ਬਾਅਦ ਨੰਮੀ ਨਹੀਂ ਆਇਆ ਸਿਰ ਫੋਨ ਬੰਨਾਂਦੇ ਰਹੇ ਸੋ ਚੌਕ ਆ ਰਿਹਾ ਚੋਹ ਫਾਰਾ ਜੀ ਮੈਨ ਲੱਗਿਆ ਵੀ ਇੱਥੇ ਹੋਗੇ ਮੈਂ ਉਹਨੂੰ 11:15 ਵਜੇ ਫੋਨ ਕਰਿਆ ਇਸ ਬੰਦੇ ਨੂੰ ਕੁਲਵੀਰ ਨੂੰ ਤੇ ਇਹਦਾ ਫੋਨ ਪਹਿਲਾਂ ਲੱਗਿਆ ਇੱਕ ਵਾਰ ਇਹਨੇ ਵੀ ਆਪਦਾ ਫੋਨ ਸਚ ਆਫ ਕਰ ਲਿਆ ਜਦੋਂ ਜਦੋਂ ਕਿ ਨਾ ਹਾਂਜੀ ਇੱਥੇ ਮੰਮੀ ਰੋਟੀ ਬਣਾਉਂਦੀ ਸੀ ਕੁਲਵੀਰ ਕੀ ਕਰਦਾ ਸੀ ਇੱਥੇ ਉਹ ਜੋਮੈਟੋ ਦਾ ਕੰਮ ਕਰਦਾ ਸੀ ਜੀ ਤੇ ਕਿ ਨਾਮ ਲਿੰਦੇ ਜਦੋਂ ਉਹ ਫੋਨ ਨਹੀਂ ਲੱਗਿਆ ਮੈਂ ਕਿਹਾ ਅਸੀਂ ਬਸ ਸਟੈਂਡ ਤੇ ਚੈੱਕ ਕਰਾਂਗੇ ਸਕੂਟਰੀ ਤੇ ਕਿ ਨਾਮ ਲਿੰਦੇ ਮੇਰੀ ਮੰਮੀ ਜਿਸ ਸਕੂਟਰੀ ਉੱਥੋਂ ਮੰਮੀ ਆ ਗਈ ਸੀ ਤੇ ਪਟਿਆਲੇ ਵੱਲ ਆ ਰਹੀ ਸੀ ਮੈਨੂੰ ਲੱਗਿਆ ਵੀ ਪੱਕਾ ਇੱਥੇ ਹੋਊਗੇ ਸਰੀ ਹੋਇਆ ਕੀ ਵਰਤ ਅੱਜ ਤਕਰੀਬਨ ਜੀ ਸਾਨੂੰ ਥਾਣੇ ਪਸਿਆਣਾ ਉੱਥੇ ਐਸਐਚਓ ਸਾਹਿਬ ਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਕ ਰਜਲੀ ਨਾਧੀ ਲੇਡੀ ਦੀ ਡੈੱਡ ਬਾਡੀ ਜਿਹੜੀ ਜਿੱਥੇ ਆਪਾਂ ਹੁਣੇ ਖੜੇ ਆ ਇੱਕ ਗੁਰਮਤ ਐਂਕਲੇਵ ਚ ਘਰ ਨੰਬਰ 11 ਉੱਤੇ ਫਰਸਟ ਫਲੋਰ ਤੇ ਇਹਨਾਂ ਦੀ ਡੈੱਡ ਬਾਡੀ ਮਿਲੀ ਹੈ ਮਲਟੀਪਲ ਇੰਜਰੀਜ਼ ਨੇ ਜੀ ਉਹਨਾਂ ਦੇ ਜਿਹੜੇ ਕਿ ਅਸੀਂ ਪੋਸਟਮਾਰਟਮ ਦੇ ਰਹੇ ਹਾਂ ਜੇ ਕਰਵਾਵਾਂਗੇ ਉਹ ਡਾਕਟਰ ਸਾਹਿਬ ਦੀ ਰਿਪੋਰਟ ਤੇ ਪਤਾ ਲੱਗੂਗਾ ਕਿਸ ਕਾਰਨ ਉਹਨਾਂ ਦੀ ਮੌਤ ਹੋਈ ਹੈ ਸਾਡੀ ਥਾਣਾ ਪੁਲਿਸ ਟੀਮ ਇੱਥੋਂ ਅਸਿਸ਼ੂ ਸਾਹਿਬ ਇੰਸਪੈਕਟਰ ਅਜੀਤ ਕੁਮਾਰ ਤੇ ਹੋਰ ਸਾਡੀ ਟੀਮ ਲੱਗੀ ਹੋਈ ਹੈ ਜੀ ਦੋਸ਼ੀ ਨੂੰ ਸਾਡੇ ਸਸਪੈਕਟ ਹੈਗੇ ਉਹਨਾਂ ਦੇ ਪ੍ਰਤੀ ਅਸੀਂ ਟੀਮਾਂ ਲਾ ਦਿੱਤੀਆਂ ਜੋ ਕਿ ਇੱਥੇ ਰਹਿੰਦੇ ਸੀ ਜਿਹੜੇ ਮ੍ਰਿਤਕ ਨੇ ਉਹਨਾਂ ਦਾ ਰਜਨੀਜੀ ਉਹਨਾਂ ਦਾ ਨਾਮ ਹੈ ਕਰੀਬ 35 ਸਾਲਾਂ ਦੇ ਹੋਣਗੇ ਜੀ ਇਹ ਵੈਸੇ ਪਿੱਛੇ ਸਨੌਰ ਦੇ ਰਹਿਣ ਵਾਲੇ ਆ ਜੀ ਇਹ ਕਿਸ ਕਾਰਨ ਇੱਥੇ ਕੱਲ ਆਏ ਨੇ ਕਿਵੇਂ ਇਹ ਘਟਨਾ ਹੋਈ ਉਹ ਤਫਤੀਸ਼ ਦਾ ਵਿਸ਼ਾ ਹੈ ਜਿਹੜੇ ਮੁੱਢਲੀ ਤਫਤੀਸ਼ ਹੈ ਉਹ ਸਾਨੂੰ ਦੇਖ ਕੇ ਕ੍ਰੈਂਸੀ ਨਹੀਂ ਪਤਾ ਲੱਗ ਰਿਹਾ ਵੀ ਇਹਨਾਂ ਦੀ ਕੋਈ ਆਪਸੀ ਝੜਪ ਹੋਈ ਹੈ ਉਸ ਕਰਕੇ ਕਿ ਉਹ ਜਿਹੜੇ ਇੰਜਰੀਜ਼ ਨੇ ਉਹਨੇ ਜਿਹੜੇ ਰਜਨੀ ਤੇ ਕੀ ਰੋਟੀ ਕੀ ਕੀ ਕੰਮ ਕੀ ਕਰਦੀ ਸੀ ਤੇ ਕੈਸੇ ਜੋ ਹੈ ਤਾਂ ਮਤਲਬ ਪਤਾ ਲੱਗਿਆ ਉਹ ਇਹੀ ਆ ਵੀ ਇਹ ਘਰੇਲੂ ਕੰਮ ਕਰ ਕਰਦੇ ਨੇ ਬਾਕੀ ਅਸੀਂ ਸਾਡੀ ਟੀਮ ਲੱਗੀ ਹੈ ਇਨਵੈਸਟੀਗੇਸ਼ਨ ਹੈ ਅਸੀਂ ਬਾਅਦ ਚ ਜਦ ਦੋਸ਼ੀ ਦੀ ਗ੍ਰਿਫਤਾਰੀ ਹੋ ਜੂਗੀ ਫਿਰ ਅਸੀਂ ਡਿਸਕਲੋਜ਼ ਕਰਾਂਗੇ ਕਿਹਨੇ ਮਾਰਿਆ ਜਿਹੜਾ ਅਕਿਊਜ਼ ਦੇ ਵਿੱਚ ਕੋਈ ਲੱਗਿਆ ਹੈ ਹੇ ਤੱਕ ਤਾਂ ਹੀ ਪ੍ਰਾਈਮਿਸ ਇਨਸਪੈਕਟ ਹੈ ਜਿਹਨੇ ਇੱਥੇ ਵਿਅਕਤੀ ਰਹਿੰਦੇ ਸੀ ਉਹਨਾਂ ਦਾ ਨਾਮ ਮੇਖਾ ਕੁਲਵੀਰ ਸਿੰਘ ਘੁੰਮਣ ਹੈ ਤੇ ਪਰਿਵਾਰ ਵੀ ਉਹਨਾਂ ਤੇ ਦੋਸਤਾਂ ਦਾ ਤੇ ਉਹ ਫਰਾਰ ਵੀ ਹਨ ਸਾਡੀ ਟੀਮਾਂ ਲੱਗੀ ਹੈ ਜਲਦੀ ਉਹਨਾਂ ਨੂੰ ਅਪਰੀਹੈਂਡ ਕਰਕੇ ਜਾ ਦੇ ਉਹਨਾਂ ਫੜ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਆਵੇਗੀ ਤੇ ਅਕੋਰਡਿੰਗ ਵੀ ਉਹਨਾਂ ਹੀ ਅਸੀਂ ਕਾਰਵਾਈ ਕਰ ਰਹੇ ਆ ਬਿਆਨ ਦਖਾਉਂਦੇ ਤੇ ਅਕੋਰਡਿੰਗਲੀ ਅਸੀਂ ਇਹ ਪਹਿਲਾਂ ਇੰਸੀਡੈਂਟ ਹੋਇਆ ਪਿਆ ਕੋਈ ਜਾਂਚ ਵਿਚਾਇਆ ਸੀ ਨਹੀਂ ਜੀ ਜਨਾਬ ਬੋਡੀ ਤੋਂ ਪਤਾ ਲੱਗਦਾ ਹੈ ਇਹ ਕੱਲ ਦਰਮਿਆਨੀ ਰਾਤ ਜਿਹੜੀ ਹੈ ਰਾਤ ਨੂੰ ਲੇਟ ਹੋਇਆ ਹੈ ਬਕੋਜ਼ ਇੱਥੇ ਕਿਸੇ ਵੀ ਇਹ ਮੁਹੱਲਾ ਕਾਫੀ ਨੇਬਰਹੂਡ ਚੰਗਾ ਹੈ ਘਰ ਘਰ ਆਸੇ ਪਾਸੇ ਬਣੇ ਹੋਏ ਆ ਤੇ ਵੈਲ ਇੱਥੇ ਪੋਪੂਲੇਸ਼ਨ ਕਾਫੀ ਹੈ ਫਰਟਾ ਕਿਸੇ ਨੇ ਕੁਝ ਵੀ ਦੇਖਿਆ ਨਹੀਂ ਤੇ ਇਸ ਲਈ ਸਾਨੂੰ ਲੱਗਦਾ ਵੀ ਲੇਟ ਰਾਤ ਹੋਇਆ ਹੋਊਗਾ ਤੇ ਥੋੜੀ ਜੀ ਸਟਿਫਨੈਸ ਵੀ ਬੋਡੀ ਚਾਹੀਈ ਹੈ ਤੇ ਉਹ ਅਕੋਰਡਿੰਗਲੀ ਅਸੀਂ ਇਨਵੈਸਟੀਗੇਟ ਕਰਾਂਗੇ ਠੀਕ ਹੈ ਜੀ ਮੇਰਾ ਪ੍ਰੇਮੋ ਹੈ ਜੀ ਇਹ ਮਾਂ ਸੀ ਜੀ ਨੇ ਮੋਢੀ ਇਹ ਮੇਰੀ ਬਹੂ ਹੈ ਜੀ ਇਹੇ ਕੀ ਨਾਮ ਸੀ ਇਹਦਾ ਨਾਮ ਰਜਨੀ ਕੀ ਕਰਦੇ ਸੀ ਇਹ ਕੋਠੀਆਂ ਦਾ ਕੰਮ ਕਰਦੀ ਸੀ ਜੀ ਕੀ ਗੱਲ ਹੋਈ ਹੈ ਸਰ ਜure ਜੀ ਪੂਰੇ ਮੈਨੂੰ ਤਾਂ ਪਤਾ ਨਹੀਂ ਜੀ ਇਹ ਪਲਾਟ ਤੇ ਰਹਿੰਦੀ ਸੀ ਮੈਂ ਤਾਂ ਦਾਰ ਘੁਟੇ ਰਹਿੰਦੀ ਸੀ ਜੀ ਮੈਂ ਤਾਂ ਕੰਮ ਤੋਂ ਹੀ ਆਈ ਸੀ ਜੀ ਹੁਣ ਉਹ ਤਾਂ ਫੋਨ ਕਰਕੇ ਬੁਲਾਇਆ ਜੀ ਕੀ ਦੱਸਿਆ ਫੋਨ ਕਰਕੇ ਫੋਨ ਕਰਕੇ ਨਹੀਂ ਉਹ ਕਹਿਆ ਵੀ ਉਹ ਕੰਮ ਕਰਨ ਗਈ ਸੀ ਵੀ ਉਹਨੂੰ ਕਿਸੇ ਨੇ ਮਾਰਤੀ ਜੀ ਬਸ ਇੰਨੀ ਗੱਲ ਹੋਈ ਆ ਕਿੰਨੇ ਦਿਨ ਤੋਂ ਕਿੰਨੇ ਦਿਨ ਤੋਂ ਕੰਮ ਕਰਦੀ ਸੀ ਓਰੇ ਓਰੇ ਮੈਨੂੰ ਪਤਾ ਹੀ ਨਹੀਂ ਜੀ ਕੋਠੀ ਚ ਕਦੋਂ ਕਿੰਨਾ ਕੰਮ ਕਰਦੀ ਸੀ ਇਹਨਾਂ ਨੂੰ ਨਹੀਂ ਪਤਾ ਸੀ ਜੀ ਮੈਨੂੰ ਇੰਨੀ ਗੱਲ ਪਤਾ ਜੀ ਕੀ ਗੱਲ ਹੋਈ ਤੁਹਾਨੂੰ ਪਤਾ ਲੱਗਿਆ ਕਿ ਕਿਨੇ ਮਾਰਿਆ ਨਹੀਂ ਮੈਨੂੰ ਨਹੀਂ ਪਤਾ ਜੀ ਮੈਂ ਤਾਂ ਕੋਈ ਨਾ ਬੰਦਾ ਲੈ ਕਿ ਮੈਨੂੰ ਨਹੀਂ ਪਤਾ ਇਹਨਾਂ ਨੂੰ ਪਤਾ ਜੀ ਮੇਰੀ ਪੋਤੀ ਨੂੰ ਮੈਨੂੰ ਤਾਂ ਕੋਈ ਕਿਸੇ ਦਾ ਪਤਾ ਨਹੀਂ ਜੀ ਜੀ